ਓਹੋ ਯਾਰ, ਤੂੰ ਕਾਹਤੋਂ ਖੰਭੇ ਤੇ ਚੜ੍ਹ ਗਈ ਸਿਮਰੋ? ਹੈਂ, ਮਾਂਗਰੀ ਚੜ੍ਹ ਗਈ ਤੂੰ, ਥੱਲੇ ਉਤਰ।
ਮੈਂ ਤਾਂ ਤੁਹਾਨੂੰ ਦੱਸਣ ਆਈ ਸੀਗੀ ਵੀ ਆਹ ਜਿਹੜੀ ਥੱਲੇ ਵਾਲੀ ਤਾਰ ਆ ਨਾ, ਆਹ ਦੇਖੋ, ਆਹ ਚਿਲਕਣੀ ਜੀ, ਇਸੇ ਚ ਚੰਗਿਆੜੇ ਨਿਕਲ ਜਾਂਦੇ ਨੇ। ਇਹਨੂੰ ਚੰਗੀ ਤਰ੍ਹਾਂ ਜੋੜ, ਇਹਦੇ ਨਾਲ ਹੀ ਆਪਣੀ ਤਾਰ ਹਿੱਲਦੀ ਆ।
ਓਏ ਭਾਈਓ ਤੇ ਭੈਣੋ, ਤੁਹਾਨੂੰ ਕੀ ਹੋ ਗਿਆ? ਖੰਭਿਆਂ ਤੇ ਚੜ੍ਹੇ ਬੈਠੇ ਹੋ।
ਸਾਡੀ ਤਾਰ ਹਿੱਲ ਜਾਂਦੀ ਹੈ ਚਾਚਾ ਜੀ, ਵਾਰੀ ਵਾਰੀ ਉਹੀ ਕਾਸਦੇ ਆ, ਢਹਿ ਜਾਣ ਦੀ। ਸਾਡਾ ਟੀਵੀ ਫੂਕਦਾ ਇਹਨੇ ਤਾਂ ਹਿੱਲ ਕੇ।
ਓ ਯਾਰ, ਤੂੰ ਤਾਂ ਨੰਗੇ ਪੈਰ ਨਾ ਚੜ੍ਹਦੀ ਹੈਂ, ਉਹੀ ਨੰਗੇ ਪੈਰ ਤਾਂਹ ਨੂੰ ਚੜ੍ਹੀ ਜਾਂਦੀ ਆ, ਦੇਖੀਂ ਕਿਤੇ ਪਟਾਕਾ ਤੇਰਾ ਹੀ ਨਾ ਪੈ ਜੇ।
ਤੁਸੀਂ ਵੀ ਤਾਂ ਨੰਗੇ ਪੈਰ ਹੀ ਹੋ, ਤੁਹਾਡੇ ਕਿਹੜੇ ਬੂਟ ਪਾਏ ਨੇ?
ਓ ਯਾਰ, ਮੈਨੂੰ ਤਾਂ ਹਿਸਾਬ ਆ ਪੂਰਾ। ਓਏ ਸਾਹਬ ਨੂੰ ਕਿਹੜਾ ਇੱਥੇ ਬਾਂਦਰ ਕੀਲਾ ਖੇਡਣਾ ਹੈ ਕਿ ਤਾਂਸ ਖੇਡਣੀ ਐ? ਭਾਈਓ ਤੇ ਭੈਣੋ, ਤੂੰ ਪੰਗੇ ਨਾ ਲੈ, ਥੱਲੇ ਉਤਰ ਜਾ, ਕਿਤੇ ਬਾਂਦਰ ਨਾ ਲੰਡਾ ਕਰਾ ਲਈਂ। ਇਹ ਜਿਹਾ ਖੰਭੇ ਦੀ ਤਾਰ ਜੋੜੇਂਗਾ, ਚੱਕ ਕੇ ਤੈਨੂੰ ਥੱਲੇ ਮਾਰੂ ਐ, ਨਾਲੇ ਤੁਸੀਂ ਮਰੋਗੇ, ਨਾਲੇ ਮੈਨੂੰ ਫਸਾਓਗੇ।
ਫਿਰ ਸਾਡੀ ਲਾਈਟ ਹਿੱਲੀ ਜਾਂਦੀ ਹੈ, ਉਹਦਾ ਕੀ ਕਰੀਏ ਚਾਚਾ ਜੀ?
ਓਏ ਭਾਈਓ ਤੇ ਭੈਣੋ, ਮੈਨੂੰ ਲੱਗਦਾ ਤੁਹਾਡੀ ਲਾਈਟ ਨਹੀਂ, ਤੁਸੀਂ ਆਪ ਹੀ ਹਿੱਲੇ ਹੋਏ ਹੋ।